ਤੋਂ ਕਈ ਸਬੂਤ ਮਿਲ ਚੁੱਕੇ ਨੇ, ਕਈ ਜਿਹੜੇ ਸਰਕਾਰੀ ਅਫਸਰਾਂ ਦਾ ਨਾਮ ਆ ਚੁੱਕੇ ਨੇ, ਸਾਨੂੰ ਹੋਰ ਦੋ ਦਿਨ ਦਾ ਰਿਮਾਂਡ ਚਾਹੀਦਾ ਹੈ। ਤਾਂ ਮਾਨਯੋਗ ਅਦਾਲਤ ਨੇ ਉਹਨਾਂ ਦੀ ਗੱਲ ਸੁਣੀ ਹੈ ਅਤੇ ਉਹਨਾਂ ਨੂੰ ਦੋ ਦਿਨ ਦਾ ਰਿਮਾਂਡ ਹੋਰ ਦਿੱਤੇ ਹੈ। ਤਾਂ ਇਸ ਪੂਰੇ ਵਿਸ਼ੇ ਤੇ ਚੱਲਦੇ ਹਾਂ ਆਪਾਂ ਆਪਣੇ ਸਹਿਯੋਗੀ ਸਿੱਧਾ ਰਜਿੰਦਰ ਜੀ ਕੋਲ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਰਜਿੰਦਰ, ਤੁਹਾਡਾ ਸਵਾਗਤ ਹੈ ਜੀ।
ਧੰਨਵਾਦ ਜੀ, ਧੰਨਵਾਦ।
ਖੁੱਲ੍ਹ ਰਹੀ ਹੈ ਦੇਖੋ ਹੁਣ।
ਹਾਂਜੀ, ਦੇਖੋ ਸਭ ਤੋਂ ਪਹਿਲਾਂ ਤਾਂ ਉਹ ਜਿਹੜਾ ਮਤਲਬ ਅਫਸਰ ਨੇ ਸਾਡੇ ਹਰਬੰਸ ਸਿੰਘ ਧਾਲੀਵਾਲ ਸਾਹਿਬ ਮੇਰੇ ਛੋਟੇ ਭਰਾ, ਉਹਨਾਂ ਨੂੰ ਇਸ ਗੱਲ ਦੀ ਵਧਾਈ ਦਿੰਦੇ ਆ ਵੀ ਤੁਸੀਂ ਇੱਕ ਜਿਹੜਾ ਵੱਡਾ ਰੈਕਟ ਹੈ ਉਸ ਨੂੰ ਤੁਸੀਂ ਹੱਥ ਪਾਇਆ ਤੇ ਉਹਨੂੰ ਸੁਲਝਾਉਣ ਦੇ ਵਿੱਚ ਕਾਮਯਾਬ ਹੋਵੋ, ਤੇ ਪ੍ਰਮਾਤਮਾ ਅੱਗੇ ਵੀ ਇਹੀ ਬੇਨਤੀ ਕਰਦੇ ਆ ਵੀ ਉਹਨੂੰ ਬਲ ਬਖਸ਼ੇ ਤੇ ਉਹ ਇਸ ਗੱਲ ਦੀ ਤਹਿ ਤੱਕ ਜਾਵੇ ਦੂਸਰੀ ਗੱਲ ਇਹ ਹੈ ਜੀ ਵੀ ਜਿਹੜਾ ਰਿਮਾਂਡ ਮਿਲਿਆ, ਰਿਮਾਂਡ ਤਾਂ ਹੁਣ ਚਾਹੀਦਾ ਹੀ ਸੀਗਾ, ਹਾਲੇ ਪੁਲਿਸ ਨੇ ਜਿਹੜੀਆਂ ਇਨਵੈਸਟੀਗੇਸ਼ਨਾਂ ਕਰਨੀਆਂ ਨੇ, ਕਿਉਂਕਿ ਅਸਲ ਇਨਵੈਸਟੀਗੇਸ਼ਨ ਤਾਂ ਨਾ ਜੀ ਸ਼ੁਰੂ ਹੁਣ ਹੋਊਗੀ, ਕਿਉਂਕਿ ਉਹ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦੀ ਸਰਕਾਰ 'ਚ ਭਰਤੀ ਹੋਈ ਹੈ ਉਹਦੀਆਂ ਹੁਣ ਤੱਕ ਇਕੱਤੀ ਵਾਰੀ ਬਦਲੀਆਂ ਹੋ ਗਈਆਂ ਤੇ ਸੋਲਾਂ ਸਤਾਰਾਂ ਵਾਰੀ ਤਾਂ ਦੋ ਦੋ ਮਹੀਨਿਆਂ ਬਾਅਦ ਹੀ ਬਦਲੀ ਹੁੰਦੀ ਰਹੀ ਹੈ।
ਜੀ, ਜੀ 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 ਜੀ। ਜੀ। ਜੀ ਜੀ
ਇਹ ਗੱਲ ਸਮਝ ਤੋਂ ਪਰੇ ਹੈ ਵੀ ਉਹਦੇ ਤੇ ਪ੍ਰੈਸ਼ਰ ਪਾ ਕੇ ਉਹਨੂੰ ਗਲਤ ਤਰੀਕੇ ਦੇ ਵਿੱਚ ਪਿਛਲੀਆਂ ਤੋਂ ਸਰਕਾਰਾਂ ਵੱਲੋਂ ਪਾਇਆ ਗਿਆ। ਇਹ ਇੱਕ ਵੱਡੀ ਜਾਂਚ ਦਾ ਵਿਸ਼ਾ ਹੈ। ਇਹ ਜਾਂਚ ਦੇ ਵਿੱਚ ਗੱਲ ਨਿਕਲ ਕੇ ਵੀ ਆਊਗੀ ਜਦੋਂ ਨਿਰਪੱਖ ਜਾਂਚ ਹੋਈ, ਕਿਉਂਕਿ ਤੁਸੀਂ ਲਾਓ ਵੀ ਦੋ ਦੋ ਮਹੀਨਿਆਂ ਬਾਅਦ ਬਦਲੀ, ਦੋ ਦੋ ਮਹੀਨਿਆਂ ਬਾਅਦ ਬਦਲੀ, ਬਦਲੀ ਦੇ ਵਿੱਚ ਕਿਹਦਾ ਹੱਥ ਸੀ, ਕੌਣ ਬਦਲੀ ਕਰਾਉਂਦਾ ਸੀ, ਇਹ ਮਤਲਬ ਜਿਹੜਾ ਪਿਛਲਾ ਰਿਕਾਰਡ ਫਰੋਲੇ ਤੋਂ ਪਤਾ ਲੱਗੂਗਾ ਔਰ ਲੱਗ ਕੇ ਪਤਾ ਲੱਗ ਕੇ ਜਿਹੜੇ ਵੀ ਦੋਸ਼ੀ ਅਫਸਰ ਨੇ ਉਹਨਾਂ ਨੂੰ ਮਤਲਬ ਜੱਗ ਜ਼ਾਹਰ ਕਰਕੇ ਮਾਨ ਸਾਹਿਬ ਜੋ ਉਹਨਾਂ ਤੇ ਬਣਦੀ ਕਾਰਵਾਈ ਉਹਨਾਂ ਨੂੰ ਤੇ ਕਰਨੀ ਚਾਹੀਦੀ ਹੈ ਔਰ ਕਰਨਗੇ।
ਡਾਕਟਰ ਸਾਹਿਬ, ਜਿਵੇਂ ਤੁਸੀਂ ਆਈਪੀਐਸ ਸਾਹਿਬ ਦਾ ਕਿਹਾ ਬੜਾ ਵਧੀਆ ਕੰਮ ਕੀਤਾ ਹੈ, ਅੱਜ ਕੋਰਟ ਦੇ ਵਿੱਚ ਪੁਲਿਸ ਦੇ ਵੱਲੋਂ ਇਹ ਤੱਥ ਰੱਖੇ ਗਏ ਨੇ ਕਿ ਪੰਜਾਹ ਲੱਖ ਦੀ ਤਾਂ ਘੜੀ ਹੈ ਜਿਹੜੀ ਇੱਕ ਹੋਰ ਬਰਾਮਦ ਹੋਈ ਹੈ ਰਾਡੋ ਦੀ। ਪਹਿਲਾਂ ਰੋਨਾਲਡੋ ਦੇ ਇੱਕ ਰਾਡੋ ਦੀ ਘੜੀ ਦੀ ਹੋਰ ਬਰਾਮਦ ਹੋ ਗਈ ਹੈ ਤੇ ਨਾ ਉਹਦੇ ਕੋਲ ਉਹਦੇ ਘਰੋਂ ਤੀਹ ਤੀਹ ਹਜ਼ਾਰ ਰੁਪਏ ਦੇ ਬਾਹਰਲੇ ਪਰਫਿਊਮ ਕਿੱਥੋਂ ਆਏ ਨੇ, ਉਹਨੂੰ ਇਹ ਪੁੱਛਿਆ ਗਿਆ ਵੀ ਤੈਨੂੰ ਗਿਫਟ ਆਏ ਸੀ, ਉਹਨੇ ਕਿਹਾ ਨਹੀਂ, ਤਾਂ ਇਹਨੇ ਖਰੀਦੇ ਸੀ। ਉਹਦੇ ਵਿੱਚ ਦੋ ਪੁਲਿਸ ਅਧਿਕਾਰੀ ਦੇ ਨਾਮ ਆ ਚੁੱਕੇ ਨੇ, ਪਰ ਪੁਲਿਸ ਵਾਲੇ ਕਹਿੰਦੇ ਅਸੀਂ ਜਨਤਕ ਨਹੀਂ ਕਰ ਸਕਦੇ, ਸਾਨੂੰ ਉੱਪਰੋਂ ਆਰਡਰ ਨੇ।
ਹਾਂਜੀ, ਦੇਖੋ ਜਨਤਕ ਤਾਂ ਕਰਨੇ ਵੀ ਨਹੀਂ ਚਾਹੀਦੇ, ਕਾਰਵਾਈ ਕਰਨੀ ਚਾਹੀਦੀ ਹੈ। ਇਕੱਲੇ ਜਨਤਕ ਨਾਲ ਤਾਂ ਕੋਈ ਗੱਲ ਨਹੀਂ ਬਣਦੀ। ਜਿਹੜੇ ਗਿਫਟ ਆਏ ਨੇ ਜਾਂ ਮਤਲਬ ਖਰੀਦੇ ਨੇ, ਇਹ ਵੀ ਹੈ ਨਾ ਜੀ, ਹਜੇ ਤੇ ਇਹ ਵੀ ਪ੍ਰੂਫ ਨਹੀਂ ਹੋਇਆ ਵੀ ਖਰੀਦੇ ਨੇ। ਜੇ ਖਰੀਦੇ ਹੁੰਦੇ ਤਾਂ ਉਹਦਾ ਕੋਈ ਕਾਗਜ਼ ਪੱਤਰ ਹੋਊਗਾ, ਤੇ ਜੇ ਗਿਫਟ ਆਏ ਨੇ ਤਾਂ ਉਹ ਕਿਹਦੇ ਵੱਲੋਂ ਗਿਫਟ ਆਏ ਨੇ, ਇਹ ਕਾਫੀ ਇਹਦੇ ਵੀ ਮਤਲਬ ਸੰਗਿਆਨ ਲੈਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ, ਕਿਉਂਕਿ ਜਿਹੜੇ ਇਸ ਤਰ੍ਹਾਂ ਦੇ ਕੰਮ ਹੁੰਦੇ ਨੇ ਇਹ ਮਤਲਬ ਇੱਕ ਜੁਰਮ ਕਈ ਜੁਰਮਾਂ ਨੂੰ ਹੋਰ ਜਨਮ ਦਿੰਦਾ ਹੁੰਦਾ ਕਿਉਂਕਿ ਇਹ ਜਦੋਂ ਮੈਰਿਜ ਹੋਈ ਇਸ ਦੀ ਫਿਰ ਉਸ ਬੰਦੇ ਨਾਲ ਅਣਬਣ ਹੋਈ, ਅਣਬਣ ਹੋਈ, ਉਸ ਬੰਦੇ ਦੇ ਉੱਤੇ ਡਰੱਗ ਦਾ ਪਰਚਾ ਦੇ ਕੇ ਫਿਰ ਉਹ ਬੰਦਾ ਅੰਦਰ ਦਿੱਤਾ।
ਜੀ। ਜੀ। ਜੀ।
ਮਤਲਬ ਇਹ ਵੀ ਜਾਂਚ ਦਾ ਜਾਂਚ ਦਾ ਵਿਸ਼ਾ ਬਣ ਗਿਆ ਵੀ ਉਹ ਬੰਦਾ ਦੇ ਉੱਤੇ ਜਾਇਜ਼ ਪਰਚਾ ਹੋਇਆ ਜਾਂ ਨਜਾਇਜ਼ ਪਰਚਾ ਹੋਇਆ। ਜੇ ਡਰੱਗ ਦਾ ਇਹ ਕੋਈ ਰੈਕਟ ਸੀਗਾ ਤਾਂ ਇੰਨੀ ਦੇਰ ਕਿਵੇਂ ਚੱਲਦਾ ਰਿਹਾ, ਕਿਹਦੀ ਛਤਰ ਛਾਇਆ ਹੇਠ ਇਹਨਾਂ ਨੂੰ ਕੰਮ ਹੁੰਦਾ ਰਿਹਾ? ਕਿਉਂਕਿ ਕਈ ਵੱਡੇ ਅਫਸਰਾਂ ਦੇ ਨਾਂ ਵੀ ਆਈ ਜਾਂਦੇ ਨੇ ਵੀ ਜਿਨ੍ਹਾਂ ਨਾਲ ਟੇਬਲ ਤੇ ਬਹਿ ਕੇ ਚਾਹ ਦੀਆਂ ਚੁਸਕੀਆਂ ਲਈਆਂ ਨੇ।
ਜੀ ਜੀ।
ਮਤਲਬ ਕਹਿਣ ਤੋਂ ਭਾਵ ਇਹ ਹੈ ਵੀ ਬੜੀ ਸੋਚ ਸਮਝ ਨਾਲ ਤੇ ਦਲੇਰਾਨਾ ਤਰੀਕੇ ਨਾਲ ਸਟੈਪ ਚੱਕਣ ਦੀ ਲੋੜ ਹੈ ਸਰਕਾਰ ਨੂੰ।
ਜੀ।
ਜੇ ਸਰਕਾਰ ਨੇ ਇਹ ਮਸਲੇ ਨੂੰ ਨਜਿੱਠ ਲਿਆ ਤਾਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਹੈ, ਉਹ ਮਤਲਬ ਯੁੱਧ ਆਪਣਿਆਂ ਵਿਰੁੱਧ ਤੇ ਆਪਣਿਆਂ ਚੋਂ ਕਾਲੀਆਂ ਭੇਡਾਂ ਦੇ ਵਿਰੁੱਧ ਇਹ ਯੁੱਧ ਹੋਊਗਾ, ਜਿਹਨੂੰ ਸਾਡੇ ਸੈਨਿਕ, ਪਹਿਲਾਂ ਤਾਂ ਸਾਨੂੰ ਇਹ ਸੀ ਵੀ ਸਾਡੇ ਪੰਜਾਬ ਦੇ ਸੈਨਿਕ ਨੇ ਜਿਹੜੇ ਉਹ ਯੁੱਧ ਲੜਨਗੇ, ਇਹਦਾ ਹੁਣ ਪਤਾ ਨਹੀਂ ਲੱਗਿਆ ਵੀ ਇਹ ਤਾਂ ਯੁੱਧ ਸੈਨਿਕਾਂ ਦੇ ਖਿਲਾਫ ਹੀ ਸੈਨਿਕਾਂ ਨੂੰ ਲੜਨਾ ਪੈ ਗਿਆ।
ਜੀ।
ਇਹ ਬਹੁਤ ਮਤਲਬ ਵੱਡੀ ਗੱਲ ਹੈ। ਇਹਦੇ ਨਾਲ ਪੰਜਾਬ ਪੁਲਿਸ ਦੀ ਤੇ ਪੰਜਾਬ ਦੀ ਤੇ ਪੰਜਾਬ ਸਰਕਾਰ ਮਤਲਬ ਸਾਰਿਆਂ ਦੀ ਕਿਰਕਰੀ ਹੋ ਰਹੀ ਹੈ। ਇਸ ਕਰਕੇ ਇਹਦੀ ਨਿਰਪੱਖ ਜਾਂਚ ਹੋਵੇ ਤਾਂ ਕਿ ਪੰਜਾਬ ਹੈ ਜਿਹੜਾ ਹੋਰ ਬਦਨਾਮ ਨਾ ਹੋਵੇ।
ਡਾਕਟਰ ਸਾਹਿਬ, ਬਾਜਵਾ ਸਾਹਿਬ ਨੇ ਯਾਨੀ ਕਿ ਬਾਹਰਲੀ ਏਜੰਸੀ ਦੀ ਮੰਗ ਕਰਤੀ ਹੈ। ਉਹ ਕਹਿੰਦੇ ਸਾਨੂੰ ਪੰਜਾਬ ਪੁਲਿਸ ਤੇ ਵਿਸ਼ਵਾਸ ਨਹੀਂ ਹੈ ਤੇ ਉਹਨਾਂ ਨੇ ਕਿਹਾ ਵੀ ਜਿਹੜੀ ਇੰਟੈਲੀਜੈਂਸ ਏਜੰਸੀ ਹੈ ਐਨ ਆਈ ਏ, ਉਹ ਜਾਂਚ ਕਰੇ।
ਦੇਖੋ ਜੀ, ਇਹ ਤਾਂ ਵਿਰੋਧੀ ਧਿਰ ਚ ਹੈ ਬਾਜਵਾ ਸਾਹਿਬ, ਜਾਂਚ ਤਾਂ ਇਹੀ ਕਰ ਜਾਂਚ ਤਾਂ ਐਨ ਆਈ ਤੋਂ ਕਰਾਉਣੀ ਚਾਹੀਦੀ ਹੈ ਵੀ ਇਹਨਾਂ ਦੇ ਆਪ ਚ ਕਲੇਸ਼ ਕਿਉਂ ਹੈ, ਇਹਨਾਂ ਦੇ ਵਿੱਚ ਆਪ ਦੇ ਵਿੱਚ ਇੰਨੀ ਲੜਾਈ ਕਿਉਂ ਹੈ, ਇਹ ਇੱਕ ਦੂਜੇ ਦੇ ਲੱਤਾਂ ਕਿਉਂ ਖਿੱਚਦੇ ਨੇ, ਇਹਦੀ ਵੀ ਜਾਂਚ ਕਰਾਉਣੀ ਚਾਹੀਦੀ ਹੈ ਕਿਸੇ ਨਿਰਪੱਖ ਜਾਂਚ ਤੋਂ ਵੀ ਕਾਂਗਰਸੀ ਇੱਕ ਦੂਜੇ ਦੀਆਂ ਲੱਤਾਂ ਕਿਉਂ ਖਿੱਚਦੇ ਨੇ, ਕਾਂਗਰਸੀ ਇੱਕ ਦੂਜੇ ਨੂੰ ਹਰਾ ਕੇ ਕਿਉਂ ਰਾਜੀ ਨੇ।
ਜੀ। ਜੀ।
ਮਤਲਬ ਇਹਨਾਂ ਦੇ ਕੱਲੀ ਜਾਂਚ ਕੀ, ਇਹਨਾਂ ਦਾ ਡੀਐਨਏ ਵੀ ਟੈਸਟ ਕਰਾਉਣਾ ਚਾਹੀਦਾ ਵੀ ਡੀਐਨਏ ਦੇ ਵਿੱਚ ਕੀ ਆ ਰਿਹਾ ਹੈ। ਕਹਿਣ ਤੋਂ ਭਾਵ ਇਹ ਹੈ ਵੀ ਜਿਹੜੀਆਂ ਮਤਲਬ ਇਸ ਤਰ੍ਹਾਂ ਦੀਆਂ ਮੰਗਾਂ ਨੇ, ਇਹ ਬੇਤੁਕੀਆਂ ਮੰਗਾਂ ਨੇ। ਮਾਨ ਸਾਹਿਬ ਜਾਂਚ ਨਿਰਪੱਖ ਕਿਸੇ ਉਹਨਾਂ ਕੋਲੇ ਬਥੇਰੇ ਅਫਸਰ ਹੈਗੇ ਨੇ, ਅਫਸਰਾਂ ਤੋਂ ਜਾਂਚ ਕਰਵਾ ਕੇ ਦੋਸ਼ੀਆਂ ਦੇ ਖਿਲਾਫ ਹੈ ਜਿਹੜੀ ਉਹ ਬਣਦੀ ਕਾਰਵਾਈ ਕੀਤੀ ਜਾਊਗੀ। ਤੇ ਜਿਹੜੀ ਗੱਲ ਹੁਣ ਰਹਿ ਗਈ ਬਲਡੋਜ਼ਰ ਵਾਲੀ, ਵੀ ਬਲਡੋ ਇਹ ਤਾਂ ਬਾਕੀ ਬਲਡੋਜ਼ਰ ਵਾਲਾ ਕੰਮ ਲੱਗਦਾ, ਨਹੀਂ ਤਾਂ ਫਿਰ ਇਹ ਬਲਡੋਜ਼ਰ ਉਹ ਉਹਨਾਂ ਦੇ ਵੀ ਕਰਤਾ ਘਰਾਂ ਤੇ ਫਿਰਨਾ ਚਾਹੀਦਾ ਜਿਨ੍ਹਾਂ ਨੇ ਪੰਦਰਾਂ ਸੋਲਾਂ ਵਾਰੀ ਲਗਾਤਾਰ ਬਦਲੀ ਕੀਤੀ ਤੇ ਕਿਉਂ ਕੀਤੀ, ਕਿਸੇ ਕਿਤੇ ਇਸ ਨੂੰ ਮਤਲਬ ਇਸ ਕਿੱਤੇ ਦੇ ਵਿੱਚ ਜਾਂ ਮਤਲਬ ਹੋਰ ਗਲਤ ਕੰਮਾਂ ਦੇ ਵਿੱਚ ਮਜਬੂਰ ਤਾਂ ਨਹੀਂ ਕੀਤਾ, ਜੇ ਕਿਹਨੇ ਮਜਬੂਰ ਕੀਤਾ, ਉਦੋਂ ਕਿਹਦੀ ਸਰਕਾਰ ਸੀ, ਕਿਹੜੇ ਸਰਕਾਰ ਦੇ ਅਫਸਰ ਨੇ, ਕਿਉਂਕਿ ਸਰਕਾਰਾਂ ਦੇ ਜਿਹੜੇ ਵੱਡੇ ਵੱਡੀਆਂ ਸਰਕਾਰਾਂ ਨੇ ਉਹ ਉਹਨਾਂ ਦੇ ਸੰਬੰਧ ਵੀ ਉਸ ਪਿੰਡ ਵਿੱਚ ਬਣਦੇ ਨੇ ਜਿਹੜੇ ਪਿੰਡ ਦੇ ਇਹ ਰਹਿਣ ਵਾਲੀ ਸੀ।
ਜੀ। ਹਾਂ। ਜੀ ਜੀ। ਤੁਸੀਂ ਸਹੀ ਕਹਿ ਰਹੇ ਹੋ ਡਾਕਟਰ ਸਾਹਿਬ, ਉਹ ਲੋਕ ਵੀ ਸਾਹਮਣੇ ਆਉਣੇ ਚਾਹੀਦੇ ਆ, ਕਿਉਂਕਿ ਕਾਂਸਟੇਬਲ ਦਾ ਇੰਨੇ ਵੱਡੇ ਪੱਧਰ ਤੇ ਨਸ਼ਾ ਕਰਨਾ, ਉਹ ਵੀ ਦਸ ਸਾਲ ਤੋਂ, ਕੋਈ ਛੋਟੀ ਮੋਟੀ ਗੱਲ ਨਹੀਂ ਹੈ। ਅੱਜ ਕੱਲ੍ਹ ਕੋਈ ਆਮ ਬੰਦਾ ਮਹੀਨਾ ਦੋ ਮਹੀਨੇ ਕਰੇ ਤਾਂ ਫੜਿਆ ਜਾਂਦਾ, ਇਹ ਦਸ ਸਾਲ ਲੱਗਦਾ ਕੰਮ ਕਰਦੀ ਦੀ। ਔਰ ਜਿਵੇਂ ਤੁਸੀਂ ਸਹੀ ਕਿਹਾ ਵੀ ਇਹਨੇ ਆਪਣੇ ਘਰ ਤੇ ਪਰਚਾ ਕਰਾਇਆ। ਔਰ ਡਾਕਟਰ ਸਾਹਿਬ, ਤੁਹਾਨੂੰ ਇੱਕ ਹੋਰ ਅਪਡੇਟ ਦੇ ਦੇਣਾ, ਅੱਜ ਕੋਰਟ ਨੇ ਤਾਂ ਇਹਦਾ ਰਿਮਾਂਡ ਵਧਾਇਆ ਕਿਉਂਕਿ ਇਹਦੇ ਆਈਫੋਨ ਚੋਂ ਖੁਲਾਸੇ ਹੋ ਰਹੇ ਨੇ ਪੁਲਿਸ ਨੂੰ ਬਹੁਤ ਜ਼ਿਆਦਾ।
ਹਾਂਜੀ, ਉਹ ਤਾਂ ਫਿਰ ਹੁਣ ਦੇਖੋ ਜਦੋਂ ਆਈਫੋਨ ਖੁੱਲੂਗਾ ਪਤਾ ਲੱਗੂਗਾ ਵੀ ਕੀ ਉਹਦੇ ਚੋਂ ਕਿਹਦੇ ਨਾਲ ਗੱਲਾਂ ਹੋਈਆਂ, ਕਿਹਦੇ ਨਾਲ ਚੈਟਾਂ ਹੋਈਆਂ ਨੇ, ਕਿਹਦੇ ਨਾਲ ਸੌਦਾ ਹੋਇਆ। ਮਤਲਬ ਉਹ ਸਾਰਿਆਂ ਦੀ ਜਾਂਚ ਦਾ ਵਿਸ਼ਾ ਹੈਗਾ, ਚਾਹੇ ਕਿਤੇ ਵੀ ਸਰਕਾਰ ਨੂੰ ਜਾਣਾ ਪਵੇ ਕਰਵਾਉਣਾ ਚਾਹੀਦਾ। ਤੇ ਦੇਖੋ ਦੋਸ਼ੀ ਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ, ਨਿਰਦੋਸ਼ ਕੋਈ ਫਸਾਇਆ ਨਹੀਂ ਜਾਣਾ ਚਾਹੀਦਾ।
ਜੀ ਸਹੀ ਹੈ। ਡਾਕਟਰ ਸਾਹਿਬ, ਤੁਹਾਨੂੰ ਤੁਹਾਨੂੰ ਮੈਂ ਦੱਸ ਦੇਣਾ ਕਿ ਦੋ ਆਪ ਪਾਰਟੀ ਵਿਧਾਇਕਾਂ ਦਾ ਨਾਮ ਵੀ ਸਾਹਮਣੇ ਆ ਗਿਆ ਹੈ,
ਚਾਹੇ ਦੋ ਦਾ ਆਵੇ ਜੀ, ਚਾਹੇ ਚਾਰ ਦਾ ਆਵੇ, ਚਾਹੇ ਵਿਰੋਧੀਆਂ ਦਾ ਆਵੇ, ਚਾਹੇ ਬੀਜੇਪੀ ਦਾ ਆਵੇ, ਚਾਹੇ ਅਕਾਲੀਆਂ ਦਾ ਆਵੇ, ਕਿਸੇ ਦਾ ਆਵੇ, ਮਤਲਬ ਨਿਰਦੋਸ਼ ਦਾ ਨਾਂ ਨਹੀਂ ਆਉਣਾ ਚਾਹੀਦਾ, ਦੋਸ਼ੀ ਬਖਸ਼ਿਆ ਨਹੀਂ ਜਾਣਾ ਚਾਹੀਦਾ, ਚਾਹੇ ਉਹ ਆਪਦਾ ਚਾਹੇ ਉਹ ਬੇਗਾਨਾ।
ਕਿਉਂਕਿ ਵਿਕਰਮਜੀਤ ਸਿੰਘ ਮਜੀਠੀਆ ਦਾ ਮਜੀਠੀਆ ਨੇ ਵੀ ਕੱਲ੍ਹ ਰਾਤ ਇੱਕ ਬਿਆਨ ਦਿੱਤਾ ਹੈ, ਕਹਿੰਦੇ ਭਗਵੰਤ ਮਾਨ ਜੀ ਨੇ ਇੱਕ ਕਾਂਸਟੇਬਲ ਅੱਗੇ ਕਰਕੇ ਬਾਕੀ ਆਪਣੇ ਵੱਡੇ ਵੱਡੇ ਅਫਸਰ ਬਚਾ ਲਏ ਜਿਹੜੇ ਕਿ ਮੁੱਖ ਨੇ।
ਦੇਖੋ ਜੀ, ਹੁਣ ਇਹ ਤਾਂ ਉਹ ਤਾਂ ਦੇਖੋ ਕਹੀ ਜਾਂਦੇ ਨੇ, ਉਹਨਾਂ ਦਾ ਤਾਂ ਹੱਕ ਹੈ, ਵਿਰੋਧੀ ਧਿਰ ਚ ਨੇ, ਕਿਉਂਕਿ ਉਹਨਾਂ ਨੇ ਸੁਰਖੀਆਂ ਦੇ ਵਿੱਚ ਹੋਰ ਉਹਨਾਂ ਨੇ ਕੋਈ ਕਿਤੇ ਰੀਬਨ ਤਾਂ ਕੱਟਣੇ ਨਹੀਂ ਹੁੰਦੇ ਵੀ ਕਿਤੇ ਮਹੂਰਤ ਕਰਨਾ ਕਾਸੇ ਦਾ ਸੁਰਖੀਆਂ 'ਚ ਫੇਰ ਆਉਣ।
ਜੀ ਜੀ
ਉਹਨਾਂ ਨੇ ਤਾਂ ਮਤਲਬ ਕੰਮ ਕਰਨ ਵਾਲੇ ਬੰਦੇ ਦੀ ਮੁਖਾਲਫਤ ਕਰਕੇ ਹੀ ਸੁਰਖੀਆਂ ਬਟੋਰਨੀਆਂ ਹੁੰਦੀਆਂ ਨੇ, ਉਹ ਬਟੋਰੀ ਜਾਂਦੇ ਨੇ। ਚਲੋ ਉਹਨਾਂ ਨੂੰ ਐ ਵੀ ਆਪ ਤੁਸੀਂ ਆਪਦੇ ਨਿਬੇੜੋ ਭਾਈ ਕੰਮ, ਤੁਹਾਡੇ ਤੇ ਵੀ ਬੜਾ ਕੁਛ ਲੋਕ ਦੋਸ਼ ਲਾ ਰਹੇ ਨੇ, ਤੁਸੀਂ ਆਪਦਾ ਨਜਿੱਠੋ। ਮਾਨ ਸਾਹਿਬ ਇੱਕ ਕਾਂਸਟੇਬਲ ਨਹੀਂ, ਲੋਕਾਂ ਦੇ ਜਲਦੀ ਸਾਹਮਣੇ ਕੀ ਕੁਛ ਆਊਗਾ, ਲੋਕਾਂ ਨੂੰ ਇਹ ਵੇਟ ਕਰਨੀ ਚਾਹੀਦੀ ਹੈ। ਵੇਟ ਦੇ ਵਿੱਚ ਮਾਨ ਸਾਹਿਬ ਸਾਰਿਆਂ ਦਾ ਜਵਾਬ ਮਤਲਬ ਭਰੀ ਕਚਹਿਰੀ ਦੇ ਵਿੱਚ ਦੇਣਗੇ।
ਕਿਉਂਕਿ ਡਾਕਟਰ ਸਾਹਿਬ, ਭਗਵੰਤ ਮਾਨ ਜੀ ਨੇ ਇਹ ਗੱਲ ਕੱਲ ਕੱਲ ਬੀਤੇ ਕੱਲ ਆਪਣੇ ਐਕਸ ਫੈਕਟਰ ਤੇ ਸ਼ੇਅਰ ਕੀਤੀ ਹੈ ਕਿ ਲੁਧਿਆਣੇ ਜਿਹੜੀ ਜਿਮਨੀ ਚੋਣਾਂ ਹੋ ਰਹੀਆਂ ਉਹਦੇ ਵਿੱਚ ਤੁਹਾਨੂੰ ਦੱਸ ਦਿੰਦਾ ਕਿ ਬੀਜੇਪੀ ਨੇ ਆਪਣਾ ਉਮੀਦਵਾਰ ਹੋਬੀ ਧਾਲੀਵਾਲ ਅਦਾਕਾਰ ਨੂੰ ਉਤਾਰ ਦਿੱਤਾ ਹੈ। ਤਾਂ ਇਸ ਕਰਕੇ ਭਗਵੰਤ ਮਾਨ ਨੂੰ ਪਤਾ ਵੀ ਚੋਣਾਂ ਨੇੜੇ ਨੇ, ਉਹਨਾਂ ਨੇ ਕਿਹਾ ਵੀ ਚੋਣਾਂ ਤੋਂ ਪਹਿਲਾਂ ਪਹਿਲਾਂ ਮੈਂ ਇਹ ਵਾਲਾ ਕੇਸ ਯਾਨੀ ਕਿ ਖਤਮ ਕਰਨਾ ਚਾਹੁੰਦਾ ਪੰਜਾਬ ਪੁਲਿਸ ਵਾਲਾ।
ਦੇਖੋ ਜੀ, ਇਹ ਤਾਂ ਗੱਲ ਠੀਕ ਹੈ, ਫਿਰ ਜਿਹੜੇ ਕੇਸ ਖਤਮ ਹੋਣ ਵਾਲੇ ਨੇ ਉਹ ਖਤਮ ਹੋਣ। ਤੇ ਮਾਨ ਸਾਹਿਬ ਦੀ ਤਾਂ ਚੜ੍ਹਦੀ ਕਲਾ ਹੈ ਜੀ। ਆਹ ਦੇਖੋ ਡੱਲੇਵਾਲ ਸਾਹਿਬ ਨੇ ਜਿਹੜਾ ਮਰਨ ਵਰਤ ਆ ਉਹ ਖਤਮ ਕਰਤਾ, ਮਤਲਬ ਇਹ ਮਾਨ ਸਾਹਿਬ ਦੀ ਇੱਕ ਪ੍ਰਾਪਤੀ ਹੈ।
ਜੀ ਜੀ ਜੀ
ਮਤਲਬ ਇੱਕ ਸੌ ਇਕੱਤੀ ਦਿਨਾਂ ਦਾ ਮਰਨ ਵਰਤ ਤੇ ਬੈਠਾ ਸੀ ਜਿਹੜਾ ਬਜ਼ੁਰਗ ਬੰਦਾ, ਉਹਨੂੰ ਮਤਲਬ ਗਲੇ ਨਾਲ ਲਾ ਕੇ ਉਹਦਾ ਜਿਹੜਾ ਮਰਨ ਵਰਤ ਹੈ ਉਹ ਸਰਕਾਰ ਨੇ ਕਰਵਾਤਾ। ਸਰਕਾਰ ਦੀ ਇਹਦੇ ਵਿੱਚ ਬਹੁਤ ਵੱਡੀ ਪ੍ਰਾਪਤੀ ਹੈ, ਸਰਕਾਰ ਇਸ ਦੇ ਵਿੱਚ ਵਧਾਈ ਦੀ ਪਾਤਰ ਵੀ ਹੈ।
ਇੱਕ ਆਖਰੀ ਸਵਾਲ ਆਖਰੀ ਸਵਾਲ ਡਾਕਟਰ ਸਾਹਿਬ, ਤੁਸੀਂ ਬਹੁਤ ਨਿਰਪੱਖ ਬੋਲ ਰਹੇ ਹੋ ਤੇ ਇੱਕ ਮੈਂ ਵੀ ਨਿਰਪੱਖ ਸਵਾਲ ਕਰਾਂਗਾ ਕਿ ਜੇਕਰ ਕਿਸੇ ਅਧਿਕਾਰੀ, ਕਿਸੇ ਮੰਤਰੀ ਦਾ ਨਾਮ ਆਉਂਦਾ ਤਾਂ ਭਗਵੰਤ ਮਾਨ ਸਰਕਾਰ ਐਕਸ਼ਨ ਲਏਗੀ ਜਾਂ ਨਹੀਂ?
ਹਾਂ, ਨਹੀਂ ਜੀ, ਐਕਸ਼ਨ ਲਏਗੀ, ਸਮਕਾ ਜਮਾ ਕਾਂ ਟੰਗੂਗੀ। ਜੇ ਇੱਕ ਕਾਂ ਟੰਗਿਆ ਗਿਆ ਤਾਂ ਜਿਹੜੇ ਹੋਰ ਨੇ ਉਹ ਵੀ ਰੌਲਾ ਪਾਉਣੋਂ ਹਟ ਜਾਣਗੇ ਵੀ ਉਹ ਸਾਹਮਣੇ ਜੰਡ ਤੇ ਕਾਂ ਟੰਗਿਆ ਪਿਆ। ਮਤਲਬ ਮਾਨ ਸਾਹਿਬ ਪਿੱਛੇ ਹਟਣ ਵਾਲੇ ਬੰਦੇ ਨਹੀਂ, ਇਸ ਗੱਲ ਨੂੰ ਪੱਥਰ ਦੀ ਲਕੀਰ
ਕਿਉਂਕਿ ਕਿਉਂਕਿ ਤੁਸੀਂ ਤੁਸੀਂ ਹਰ ਵਾਰ ਤੁਸੀਂ ਆਪਾਂ ਹਰ ਵਾਰ ਡਿਬੇਟ ਕਰਦੇ ਹਾਂ ਕਿ ਪੰਜਾਬ 'ਚ ਇੰਨਾ ਨਸ਼ਾ ਨਹੀਂ ਹੈ, ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ ਹੈ। ਇਹ ਉਹੀ ਕਹਾਣੀ ਆ ਗਈ, ਇਹ ਉਹੀ ਕਹਾਣੀ ਹੈ।
ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ ਹੈ। ਮੈਂ ਤਾਂ ਅੱਜ ਦਾ ਨਹੀਂ ਕਹਿੰਦਾ, ਮੈਂ ਤਾਂ ਬਹੁਤ ਚਿਰ ਦਾ ਕਹਿੰਦਾ, ਮੈਂ ਤਾਂ ਆਈ ਡਿਬੇਟ 'ਚ ਕਹਿੰਦਾ ਵੀ ਪੰਜਾਬ ਪੰਜਾਬ ਨਾਲੋਂ ਹੋਰ ਬੜਾ ਕੁਝ ਹੋਈ ਜਾਂਦਾ।
ਜੀ
ਪੰਜਾਬ ਨਾਲੋਂ ਨਸ਼ੇ ਨੇ ਜਿਹੜੇ ਹਰਿਆਣੇ 'ਚ ਜ਼ਿਆਦੇ ਨੇ, ਗੁੰਡਾਗਰਦੀ ਹਰਿਆਣੇ 'ਚ ਜ਼ਿਆਦੇ ਹੈ, ਕੁੱਟਮਾਰ ਹਰਿਆਣੇ 'ਚ ਜ਼ਿਆਦੇ ਹੈ।
ਜੀ ਜੀ।
ਗੱਲ ਕਰ ਵੀ ਉੱਥੇ ਡਬਲ ਇੰਜਨ ਕਰਕੇ ਉਹਨਾਂ ਨੂੰ ਬਦਨਾਮ ਨਹੀਂ ਕਰਨ। ਬਦਕਿਸਮਤੀ ਇਹ ਹੈ ਵੀ ਮਾਨ ਸਾਹਿਬ ਤੋਂ ਪਹਿਲਾਂ ਸਾਡੀ ਸਰਕਾਰਾਂ ਮਤਲਬ ਦੂਰਅੰਦੇਸ਼ੀ ਲੋਕਾਂ ਦੇ ਹੱਥਾਂ 'ਚ ਨਹੀਂ ਰਹੀਆਂ, ਜਿਹੜੇ ਨਿੱਜਤਾ ਨੂੰ ਪਹਿਲ ਦਿੰਦੇ ਸੀ ਉਹਨਾਂ ਦੇ ਹੱਥ 'ਚ ਰਹੀਆਂ, ਉਹਨਾਂ ਨੇ ਆਪਦੀਆਂ ਕੁਰਸੀਆਂ ਦੇ ਵਾਸਤੇ ਪੰਜਾਬ ਨੂੰ ਬਦਨਾਮ ਕਰਤਾ।
ਯਾਨੀ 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 ਤੁਸੀਂ ਸਮਝਦੇ ਹੋ ਵੀ ਭਗਵੰਤ ਮਾਨ ਸਰਕਾਰ ਨੇ ਨਸ਼ੇ ਦੇ ਵਿਰੁੱਧ ਮੁਹਿੰਮ ਛੇੜੀ ਹੈ ਪਿਛਲੇ ਪੰਜਾਹ ਦਿਨਾਂ ਤੋਂ, ਉਹ ਸਹੀ ਚੱਲ ਰਹੀ ਹੈ?
ਸਹੀ ਚੱਲ ਰਹੀ ਹੈ ਜੀ, ਬਿਲਕੁਲ ਕਿਸੇ ਨਾਲ ਧੱਕਾ ਨਹੀਂ ਹੋ ਰਿਹਾ ਤੇ ਕਿਸੇ ਦੇ ਨਾਲ ਬੇਇਨਸਾਫੀ ਨਹੀਂ ਹੋ ਰਹੀ।
ਜੀ।
ਜੋ ਕੁਝ ਹੋ ਰਿਹਾ ਉਹ ਲੋਕਾਂ ਦੇ ਸਾਹਮਣੇ ਹੋਇਆ, ਪਰਦੇ ਦੇ ਪਿੱਛੇ ਕੁਝ ਨਹੀਂ ਹੈ। ਜੋ ਕਿਸੇ ਦੇ ਉੱਤੇ ਝੂਠਾ ਪਰਚਾ ਮਤਲਬ ਪਾਉਣ ਦੀ ਇਸ ਤਰ੍ਹਾਂ ਦੀ ਕੋਸ਼ਿਸ਼ ਨਹੀਂ ਕੀਤੀ ਗਈ ਵੀ ਕਿਸੇ ਤੇ ਪਾਊਡਰ ਪਾਤਾ, ਕਿਸੇ ਤੇ ਘੋਲ ਪਾਤਾ।
ਹਾਂ
ਮਤਲਬ ਪਹਿਲੀਆਂ ਸਰਕਾਰਾਂ ਦੇ ਵਿੱਚ ਤਾਂ ਕੀ ਹੁਣ ਲੋਕ ਪਾਊਡਰ ਤੇ ਘੋਲ, ਹੁਣ ਇਹ ਪੁੱਛਣਾ ਚਾਹੁੰਦੇ ਆ ਪਿਛਲੀਆਂ ਸਰਕਾਰਾਂ ਨੂੰ, ਕੈਪਟਨ ਸਰਕਾਰ ਨੂੰ ਵੀ, ਬਾਦਲ ਸਰਕਾਰ ਨੂੰ ਵੀ, ਅਕਾਲੀ ਦਲ ਬੀਜੇਪੀ ਤੇ ਸਾਂਝੀ ਸਰਕਾਰ ਨੂੰ ਵੀ, ਵੀ ਕੀ ਲੋਕ ਹੁਣ ਨਸ਼ੀਲਾ ਘੋਲ ਤੇ ਜਾਂ ਨਸ਼ੀਲਾ ਪਾਊਡਰ ਹੈ ਜਿਹੜਾ ਉਹ ਵਰਤਣੋਂ ਹਟ ਗਏ, ਹੁਣ ਪਰਚੇ ਕਿਉਂ ਨਹੀਂ ਪੈਂਦੇ?
ਜੀ।
ਉਹ ਸਾਰੇ ਪਰਚੇ ਉਹਨਾਂ ਪਿਛਲੀਆਂ ਸਰਕਾਰਾਂ ਨੇ ਝੂਠੇ ਪਾਏ ਸੀਗੇ, ਤਾਂ ਹੀ ਉਹ ਮਤਲਬ ਪਿੱਛੇ ਜਾਂ ਪਿਛਲੀਆਂ ਕੁਰਸੀਆਂ ਤੇ ਬੈਠਣ ਲੱਗ ਗਏ। ਮਾਨ ਸਾਹਿਬ ਇਸ ਤਰ੍ਹਾਂ ਨਹੀਂ ਕਰਦੇ, ਮਾਨ ਸਾਹਿਬ ਜੋ ਵੀ ਕਰਦੇ ਨੇ ਉਹ ਸੱਚ ਮੁਤਾਬਕ ਚੱਲਦੇ ਨੇ। ਇਹੋ ਜਿਹਾ ਸੱਚ ਪੁੱਤ ਪੰਜਾਬ ਨੂੰ ਮਿਲਣਾ ਦੁਰਲੱਭ ਹੈ।
ਚਲੋ ਡਾਕਟਰ ਸਾਹਿਬ, ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ ਜੀ, ਅਪਡੇਟ ਸਾਨੂੰ ਦਿੱਤੀ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਜੀ ਮੈਂ।
ਠੀਕ ਹੈ ਸਰ, thank you. ਤੇ ਅਸੀਂ ਉਹ ਮੇਰੇ ਛੋਟੇ ਭਰਾ ਨੂੰ ਵੀ ਬਹੁਤ ਵਧਾਈ ਦਿੰਦੇ ਹਾਂ ਜਿਹਨੇ ਮਤਲਬ ਇਹ ਹਰਬੰਸ ਸਿੰਘ ਨੇ,
ਹਾਂ ਹਾਂ ਇੱਕ ਵਾਰ ਇੱਕ ਵਾਰ ਪਲੀਜ਼ ਪਲੀਜ਼ ਇੱਕ ਵਾਰ ਮੈਂ ਨਾਮ ਪੁੱਛਣਾ ਹੀ ਸੀ, ਮੈਂ ਇੱਕ ਵਾਰ ਨਾਮ ਦੱਸ ਦਿਓ ਉਹਨਾਂ ਦਾ, ਮੈਂ ਨਾਮ ਭੁੱਲ ਜਾਂਦਾ। ਮੈਂ ਚੈਨਲ ਵੱਲੋਂ ਉਹਨਾਂ ਨੂੰ thank you ਕਰਨਾ।
ਹਰਬੰਸ ਸਿੰਘ ਧਾਲੀਵਾਲ
ਆਈਪੀਐਸ ਹੈ ਨਾ?
ਪੀਪੀਐਸ ਨੇ।
ਬਸ ਠੀਕ ਹੈ ਜੀ, thank you. ਦੋਸਤੋ, ਇਹ ਸਾਡੇ ਨਾਲ ਜੁੜੇ ਸਾਡੇ ਸਹਿਯੋਗੀ ਰਜਿੰਦਰ ਜੀ, ਜਿਹਨੂੰ ਅਸੀਂ ਪਿਆਰ ਨਾਲ ਡਾਕਟਰ ਸਾਹਿਬ ਵੀ ਕਹਿੰਦੇ ਹਾਂ, ਤਾਂ ਇਹਨਾਂ ਨੇ ਕਿਹਾ ਹਰਬੰਸ ਸਿੰਘ ਧਾਲੀਵਾਲ ਪੀਪੀਐਸ, ਜਿਨ੍ਹਾਂ ਨੇ ਸਾਰਾ ਇਹ ਕਾਂਡ ਅੱਗੇ ਖੁਲਾਸਾ ਕੀਤਾ, ਜਿਨ੍ਹਾਂ ਨੇ ਮੌਕੇ ਤੇ ਉਸ ਔਰਤ ਨੂੰ ਫੜਿਆ, ਜਿਸ ਦੇ ਕਰਕੇ ਪੰਜਾਬ ਪੁਲਿਸ ਦੀ ਜਿਹੜੀ ਸ਼ਹਿਰ ਦੇ ਵਿੱਚ ਚਿੱਟਾ ਵਿਕ ਰਿਹਾ ਸੀ, ਵੱਡੇ ਵੱਡੇ ਅਫਸਰਾਂ ਦੇ ਨਾਮ ਸਾਹਮਣੇ ਆ ਰਹੇ ਨੇ। ਤਾਂ ਅੱਜ ਬਹੁਤ ਵਧੀਆ ਇੱਕ ਅਦਾਲਤ ਨੇ ਫੈਸਲਾ ਦਿੱਤਾ, ਦੋ ਦਿਨ ਦਾ ਉਹਦਾ ਹੋਰ ਰਿਮਾਂਡ ਦਾ ਦਿੱਤਾ। ਜਿਹੜੀ ਰੀਲਾਂ ਬਣਾਉਂਦੀ ਸੀ, ਹੁਣ ਉਹਦੀ ਰੇਲ ਬਣ ਰਹੀ ਹੈ ਜੇਲ੍ਹਾਂ ਵਿੱਚ। ਹੁਣ ਹੋਣਗੇ ਬਹੁਤ ਵੱਡੇ ਵੱਡੇ ਖੁਲਾਸੇ, ਕਿਉਂਕਿ ਭਗਵੰਤ ਮਾਨ ਸਰਕਾਰ ਨੇ ਕਹਿ ਦਿੱਤਾ ਵੀ ਅਸੀਂ ਹੁਣ ਐਕਸ਼ਨ ਲਵਾਂਗੇ, ਬੁਲਡੋਜ਼ਰ ਵੀ ਚੱਲੇਗਾ, ਉਹਨਾਂ ਤੇ ਵੀ ਚੱਲੇਗਾ। ਜੇਕਰ ਕੋਈ ਲੀਡਰ ਅੱਗੇ ਆਇਆ ਜਾਂ ਵੱਡਾ ਅਫਸਰ ਆਇਆ, ਉਹਨਾਂ ਦੇ ਘਰਾਂ ਵਿੱਚ ਵੀ ਚੱਲਣਗੇ ਲੀਡਰ, ਕਿਉਂਕਿ ਉਹਨਾਂ ਨੇ ਕਿਹਾ ਵੀ ਅਸੀਂ ਹੁਣ ਐਂਡ ਤੱਕ ਜਾਵਾਂਗੇ, ਕਿਉਂਕਿ ਪੰਜਾਬ ਦਾ ਨਾਮ ਬਦਨਾਮ ਕੀਤਾ ਜਾ ਰਿਹਾ ਤੇ ਮੈਂ ਅਜਿਹਾ ਨਹੀਂ ਹੋਣ ਦੇਵਾਂਗਾ। ਸੋ ਦੋਸਤੋ, ਹੁਣ ਦੇਖਦੇ ਹਾਂ ਕਿ ਦੋ ਦਿਨ ਦੇ ਰਿਮਾਂਡ ਦੇ ਵਿੱਚ ਕੀ ਕੁਝ ਸਾਹਮਣੇ ਆਉਂਦਾ ਹੈ, ਜੋ ਵੀ ਆਏਗਾ।